ਸੋ ਇਹੋ ਜਿਹੇ ਸਾਡੇ ਕੋਲ ਅਧਿਆਪਕ ਹੈ, ਏਡੇ ਖੁੱਲ੍ਹੇ ਸਾਡੇ ਕੋਲ ਸੋਹਣੇ ਸਕੂਲ ਹੈ। ਤੇ ਇਸ ਵਾਸਤੇ ਦੂਜੇ ਮਾਪਿਆਂ ਨੂੰ ਵੀ ਦੱਸੋ, ਦੂਜੇ ਮਾਪਿਆਂ ਨੂੰ ਦੱਸਣਾ ਹੈ, ਕੀ ਦੱਸਣਾ ਹੈ ਕਿ ਜਿਹੜੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ, ਕਿਸੇ 'ਚ ਵੀ ਪੜ੍ਹਦੇ ਹੋਣ, 15 ਲੱਖ ਰੁਪਏ 'ਚ ਬੱਚਾ ਪਲੱਸ 2 ਕਰਦਾ। ਫਿਰ ਪਲੱਸ 2 ਕਰਕੇ ਬਣਦਾ ਕੁਝ ਨਹੀਂ ਕਿ ਜੇਈ ਦੀ, ਹੁਣ ਤੁਸੀਂ ਐ ਕਿਉਂਕਿ ਆਪਾਂ ਨਾ ਸਧਾਰਨ ਬੰਦੇ ਆ ਵੀ ਜੇਈ ਦੀ, ਉਹ ਇਹ ਜੇਈ ਨਹੀਂ ਹੁੰਦਾ, ਬਹੁਤ ਵੱਡੀ ਪ੍ਰੀਖਿਆ ਹੈ ਸਾਇੰਸ ਦੇ ਵਿੱਚ। ਪੰਜਾਬੀ 'ਚ ਦੱਸਾਂ ਤੇ ਸਭ ਤੋਂ ਵੱਡੀ ਪ੍ਰੀਖਿਆ, ਸਭ ਤੋਂ ਵੱਡਾ ਪੇਪਰ ਹੁੰਦਾ ਹੈ। ਉਹਦੇ ਵਿੱਚ ਜੇਕਰ ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਨੇ ਜਾਣਾ ਤਾਂ 15-15 ਲੱਖ ਫੇਰ ਲਾਉਂਦੇ ਆ। 15 ਪਹਿਲਾਂ ਲਾਇਆ ਤੇ 15 ਫੇਰ ਲਾਇਆ, 30 ਹੋ ਗਿਆ, ਤੇ ਬਣਦੇ ਫੇਰ ਨਹੀਂ। ਫਿਰ 25-25 ਲੱਖ ਲਾ ਕੇ ਅਮਰੀਕਾ, ਕੈਨੇਡਾ ਭੇਜ ਦਿਓ, ਫਿਰ ਉੱਥੇ ਟਰੱਕ ਚਲਾਈ ਜਾਂਦੇ ਆ। ਉੱਥੇ ਜਾ ਕੇ ਟਰੱਕ ਚਲਾਉਂਦੇ, ਉੱਥੇ ਕਿਹੜਾ ਅਫਸਰ ਲੱਗੇ ਆ? ਜੇ ਇੰਨੇ ਪੈਸੇ ਲਾ ਕੇ ਵੀ ਸਾਡੇ ਪੱਲੇ ਕੱਖ ਨਹੀਂ ਤਾਂ ਕਿਉਂ ਨਹੀਂਗਾ? ਹੁਣ ਮੈਂ ਤੁਹਾਨੂੰ ਇੱਕ ਦੱਸਦਾ, ਜਿਹੜੇ ਵੀ ਪ੍ਰਾਈਵੇਟ ਸਕੂਲਾਂ 'ਚ ਬੱਚੇ ਪੜ੍ਹਦੇ ਆ, ਉਹਨਾਂ ਦਾ ਟੈਸਟ ਲੈ ਲਓ। ਕਿਸੇ ਭਾਵੇਂ ਪਲੱਸ 2 ਦਾ ਬੱਚਾ ਹੈ, ਉਹਨੂੰ ਕਹੇ ਵੀ ਆਹ ਫੋਨ ਨੰਬਰ ਲਿਖ ਕੇ ਦਿਖਾ ਦਿਓ, ਆਪਦਾ ਫੋਨ ਨੰਬਰ ਬੋਲ ਦਿਓ, ਜੇ ਸਹੀ ਲਿਖ ਜਾਣ ਤਾਂ ਮੈਨੂੰ ਜਿੱਥੇ ਮਰਜ਼ੀ ਨੀਵੇਂ ਥਾਂ ਬਿਠਾ ਲਿਓ। ਉਹ ਫੋਨ ਨੰਬਰ ਨਹੀਂ ਲਿਖਣਾ ਆਉਂਦਾ, ਕੀ ਹੈ ਉਹਨਾਂ ਕੋਲ? ਜਿਹੜੇ ਬੰਦੇ ਨੂੰ 10 ਅੱਖਰਾਂ ਦਾ ਫੋਨ ਨਹੀਂ ਲਿਖਣਾ ਆਉਂਦਾ ਤੇ ਉਹਨਾਂ ਕੋਲ ਨੌਲੇਜ ਕੀ ਹੈ? ਸਿਰਫ ਤੋਤੇ ਬਣਾਤਾ, ਲਾਈਨ ਤੋਂ ਬਾਹਰ ਉਹਨਾਂ ਨੂੰ ਜਿਹੜੀ ਲਾਈਨ ਬੋਲ ਰਹੇ ਉਹਦਾ ਉਹਨਾਂ ਨੂੰ ਮਤਲਬ ਹੀ ਨਹੀਂ ਪਤਾ। ਜਿਹੜਾ ਕੁਛ ਉਹ ਪੜ੍ਹ ਰਹੇ ਆ, ਬਸ ਪੜ੍ਹੀ ਜ਼ਰੂਰ ਜਾਂਦੇ ਆ ਵੀ ਏ ਵੇਖ ਕੇ ਏ ਲਿਖਤੀ, ਬੀ ਵੇਖ ਕੇ ਬੀ ਲਿਖਤੀ। 35 ਅੱਖਰ ਅੰਗਰੇਜ਼ੀ ਦੇ ਆ, ਆਹ 26 ਅੱਖਰ ਤੇ 35 ਅੱਖਰ ਪੰਜਾਬੀ ਦੇ ਆ ਤੇ 10 ਅੱਖਰ ਦੂਜੇ 0 ਤੋਂ ਲੈ ਕੇ 9 ਤੱਕ। ਇਹਨਾਂ ਅੱਖਰਾਂ ਦੇ ਦੁਆਲੇ ਹੀ ਘੁੰਮਣੀ ਸਾਡੀ ਸਾਰੀ ਜ਼ਿੰਦਗੀ। ਤੇ ਜੇ ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜਾ ਕੁਛ ਅਸੀਂ ਲਿਖ ਰਹੇ ਹਾਂ ਉਹ ਕੀ ਹੈ, ਉਹਦਾ ਮਤਲਬ ਕੀ ਹੈ, ਤੇ ਫਿਰ ਉਹ ਸਾਨੂੰ ਕੀ ਸਮਝਾਉਣਗੇ? ਨਾ ਤਾਂ ਉਹ ਮਾਂ ਪਿਓ ਨਾਲ ਕੋਈ ਗੱਲ ਕਰ ਸਕਦੇ ਆ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਇਹ ਸਾਡੇ ਲਈ ਘਾਤਕ ਹੈ।